ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ
ਅੰਮ੍ਰਿਤਸਰ।
ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਵੱਛੀਆਂ ਦੀ ਕੋਈ ਵੀਡੀਓ ਪਾਈ ਜਾਵੇ ਸਪੈਸ਼ਲ, ਸਿਰਫ ਵੱਛੀਆਂ ਹੀ ਹੋਣ। ਕੱਟੀਆਂ ਦੀ ਕਾਫੀ ਵਾਰੀ ਪਾਈ ਦੀ ਆ, ਪਰ ਅੱਜ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਵੱਛੀਆਂ ਹੀ ਤੁਹਾਨੂੰ ਵਿਖਾਉਣੀਆਂ ਵਾ ਸਾਰੀਆਂ, ਤੇ ਖੀਰੀਆਂ ਵੱਛੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਔਂਸਰਾਂ ਵੱਛੀਆਂ ਸਾਰੀਆਂ ਹੀ। ਹਾਂ, ਦੇਖ ਸਕਦੇ ਜੀ। ਤੇ ਬਾਕੀ ਆਪਣੀਆਂ ਇੱਥੇ ਆ ਕੇ ਵੇਖ ਚਾਖ ਕੇ ਤੇ ਆਪਣੀਆਂ ਪਸੰਦ ਕਰਕੇ ਖੜੋ।
ਖੀਰੀਆਂ ਦੋਂਦੀਆਂ ਵੱਛੀਆਂ ਨੇ।
ਖੀਰੀਆਂ ਦੋਂਦੀਆਂ ਵੈੜਾਂ ਵੱਛੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਸੋਹਣੇ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਹੈਪੀ ਆ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ, ਜੰਡਿਆਲਾ ਗੁਰੂ ਟੂਲ ਟੈਕਸ ਟੂਲ ਪਲਾਜ਼ੇ ਦੇ ਨਾਲ ਬਿਲਕੁਲ ਅੱਧਾ ਕਿਲੋਮੀਟਰ ਹੈ ਜੀ।
ਹਾਂਜੀ। ਠੀਕ ਹੈ, ਲਾਗੇ ਜੰਡਿਆਲਾ ਗੁਰੂ ਹਨਾ, ਟੂਲ ਪਲਾਜ਼ੇ ਤੇ ਬਿਲਕੁਲ ਲਾਗੇ ਹੀ ਹਨਾ। ਠੀਕ ਹੈ ਜੀ।
ਹਾਂਜੀ, ਪਚਾਨਵੇਂ ਜ਼ੀਰੋ ਬਾਰਾਂ ਉਨੱਤੀ ਸੱਤ ਚੁਰਾਸੀ।
ਫੋਨ ਨੰਬਰ ਵੀ ਬੋਲ ਦਿਓ ਆਪਣਾ। ਠੀਕ ਹੈ।
ਹਾਂਜੀ, ਵੱਛੀਆਂ ਦਾ ਜੀ।
ਤੇ ਆਪਾਂ ਵੱਛੀਆਂ ਲਿਆਈ ਦੀਆਂ ਸਿਰਫ ਚੰਗੇ ਰਿਕਾਰਡ ਵਾਲੀਆਂ ਵੱਛੀਆਂ।
ਹਾਂਜੀ, ਚੰਗੇ ਰਿਕਾਰਡ ਵਾਲੀਆਂ ਜੀ, ਜਿਹੜੀਆਂ ਪੱਚੀ ਤੀਹ ਤੋਂ ਪਲੱਸ ਦੀਆਂ ਵੱਛੀਆਂ ਹੁੰਦੀਆਂ ਉਹ ਲੈ ਕੇ ਆਈ ਦੀਆਂ ਆਪਾਂ।
ਠੀਕ ਹੈ,
ਐ ਚਾਰ ਥਣ ਹੋਣਗੇ ਪੂਰੇ, ਦੋਂਦੀਆਂ ਕੀਰੀਆਂ ਵੱਛੀਆਂ ਨੇ ਬਹੁਤ।
ਸਾਰਾ ਕੁਛ ਐ ਵੇਖ ਪਰਖ ਕੇ ਕੇ ਤੇ ਫਾਰਮਾਂ 'ਚੋਂ ਵੀ ਲਿਆਈ ਦੀਆਂ ਵੱਛੀਆਂ ਆਪਾਂ।
ਹਾਂਜੀ, ਓਕੇ। ਫਾਰਮਾਂ 'ਚ ਵੱਛੀਆਂ ਲਈਆਂ ਜੀ। ਆਹ ਵੱਛੀ ਬਹੁਤ ਵੱਡੇ ਫਾਰਮ 'ਚੋਂ ਲਈ ਆ।
ਠੀਕ ਆ।
ਇਹਦੀ ਮਾਂ ਨੇ ਪੈਂਤੀ ਤੋਂ ਚਾਲੀ ਲੀਟਰ ਦੁੱਧ ਦਿੱਤਾ ਵਾ।
ਅੱਛਾ, ਪੈਂਤੀ ਤੋਂ ਚਾਲੀ ਲੀਟਰ ਦੀ ਮਾਂ ਨੇ ਜਿਹੜਾ ਦੁੱਧ ਕੱਢਿਆ।
ਠੀਕ ਹੈ ਜੀ। ਹਾਂਜੀ, ਆ ਪੁੱਤ ਓਏ ਵੱਛੀ
ਖੁੱਲੋ ਹਾਂ। ਤੇ ਇਹ ਦੰਦੋਂ ਕਿਸ ਤਰ੍ਹਾਂ ਜੇ?
ਇਹ ਖੀਰੀ ਆ, ਦੋਂਦੀ ਦਾ ਇੱਕ ਭੰਨਿਆ ਵਾ।
ਇੱਕ ਭੰਨਿਆ ਵਾ ਜਿਹੜਾ, ਇਹ ਖੀਰੀਆਂ 'ਚ ਹੀ ਆਉਣੀ ਆ।
ਹਾਂਜੀ, ਬਹੁਤ ਜ਼ਿਆਦਾ ਸੋਹਣੀ।
ਚਲੋ ਨਾ ਦੇਖ ਸਕਦੇ।
ਆ ਜਾ ਪੁੱਤ, ਆ ਜਾ।
ਤੇ ਬਾਕੀ ਕੱਦ ਕਾਠ ਹੋਣੀ ਇਹਨਾਂ ਦੇ ਗਾਵਾਂ ਜਿੱਡੇ ਹੋਏ ਆ,
ਕੱਦ ਕਾਠ ਬਹੁਤ ਵਧੀਆ ਤੇ ਸੋਹਣਾ,
ਚੰਗੇ ਰਿਕਾਰਡ ਵਾਲੀਆਂ ਵਾਂਗੇ ਜਿੰਨ।
ਚੰਗੇ ਰਿਕਾਰਡ ਵਾਲੀਆਂ, ਬਹੁਤ ਵਧੀਆ ਕੁਆਲਿਟੀ ਵਾਲੀ ਵੱਛੀ ਆ।
ਆ ਦੇ ਦੰਦ ਦਿਖਾ ਦਈਏ ਤੇ ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ, ਨਾ ਥੋੜਾ ਡਰ ਜਾਂਦੀ ਆ।
ਦੋ ਜੀ ਵਿਖਾਓ, ਆ ਜਾਓ।
ਕੋਈ ਨਹੀਂ, ਰਹਿਣ ਦੋ, ਲੈ ਜਾ ਲੈ ਜਾ।
ਨਹੀਂ, ਉਹ ਤਲਿਆਰੀ ਪਾਈ ਨਾ, ਤਲਿਆਰੀਆਂ ਪਾਈ। ਹਾਂਜੀ, ਬਿਲਕੁਲ ਐ ਚਾਰ ਥਣ ਹੋਣਗੇ ਵਧੀਆ ਫੁੱਲ, ਕੱਦ ਵਜਨ ਫੁੱਲ ਹੋਊਗਾ ਜੀ,
ਬਾਕੀ ਰੰਗ ਰੂਪ ਦੀ ਜਿਹੜੀ ਕਾਫੀ ਚੰਗੀ ਆ। ਥੱਲੇ ਝੋਲੀ ਦੇਖ ਸਕਦੇ ਆ, ਚੰਗੀ ਹੁਣ ਤੋਂ ਹੀ ਵੱਟ ਜਿਹੜੇ ਇੰਜ ਪੈਂਦੇ ਕਿ ਜਿੱਦਾਂ ਗੱਭਣ ਹੁੰਦੀ ਆ।
ਬਹੁਤ ਵਧੀਆ। ਹਾਂਜੀ,
ਠੰਡੀਆਂ ਸੀਲ ਆ ਜਿਹੜੀਆਂ।
ਐ ਠੰਡੀਆਂ ਬਿਲਕੁਲ, ਐ ਚਾਰ ਚਾਰ ਥਣ ਹੋਣਗੇ। ਹਾਂਜੀ ਹਾਂਜੀ, ਤੇ ਰੰਗ ਰੂਪ ਐ ਜਵਾਨ, ਪੁਲੀ ਪੁਲੀ ਬਹੁਤ ਆ ਫੁੱਲ।
ਤੇ ਮੁੱਲ ਵੀਰ ਜੀ ਫਿਰ ਇਹਦਾ
ਇਹਦਾ ਮੁੱਲ ਹੈ ਸਤਾਈ ਹਜ਼ਾਰ ਰੁਪਈਆ।
ਸਤਾਈ ਹਜ਼ਾਰ ਕਰਨਾ ਕੋ ਮਾਨਤਾਨ
ਹਾਂਜੀ, ਮਾਨ ਤਾਨ ਦੇ ਨਾਲ ਪੱਚੀ ਹਜ਼ਾਰ ਦੀ ਵੈੜ ਦੇ ਦਾਂਗੇ ਤੁਹਾਨੂੰ।
ਪੱਚੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ।
ਹੋਰ ਕਰ ਦਾਂਗੇ ਮਾਨਤਾਨ ਭਾਜੀ,
ਹੋਰ ਯਾਰ ਹੋਰ
ਅੱਛਾ, ਕਿੰਨੇ
ਬਾਈ ਹਜ਼ਾਰ ਰੁਪਏ ਦੀ ਮਸ਼ੀਨ ਦੇ ਦਾਂਗੇ,
ਛੋਟ ਕਰ ਦਾਂਗੇ।
ਦੀ ਦੇ ਦੇਣੀ ਅਰਸ਼ ਭਾਜੀ?
ਬਾਈ ਦੇ ਦੂਗਾ ਜੀ। ਪਹਿਲੀ ਵਾਰ ਬੰਦਾ ਵੀਡੀਓ ਪਾਉਣ ਲੱਗਾ, ਹਾਂ, ਬਾਈ ਹਜ਼ਾਰ ਰੁਪਏ ਦੇ ਦੂਗਾ ਜੀ।
ਬਾਈ ਹਜ਼ਾਰ ਦੀ। ਪਹਿਲੀ ਵੀਡੀਓ ਆ, ਕੋਈ ਗੱਲ ਨਹੀਂ। ਇਹ ਤੁਹਾਡੇ ਗਵਾਂਢੀ ਆ ਹਨਾ?
ਹਾਂਜੀ, ਗੁਆਂਢੀ ਇਕੱਠੇ ਹੀ ਆ, ਮਤਲਬ ਵੱਛੀਆਂ ਇੱਧਰ ਬੰਨ ਲੈਂਦਾ ਹੈ, ਫਿਰ ਗਾਈਆਂ
ਅੱਛਾ ਅੱਛਾ ਅੱਛਾ
ਵੱਛੀਆਂ ਇੱਧਰ ਬੰਨ ਲਈਦੀਆਂ, ਫਿਰ ਗਾਵਾਂ ਉੱਧਰ।
ਗਾਈਆਂ ਉੱਧਰ ਹੁੰਦੀਆਂ, ਬਸ ਸੈੱਟ ਗਿਆ ਨਹੀਂ ਹੁੰਦਾ ਕੰਮ।
ਅੱਛਾ ਅੱਛਾ, ਵੱਡੀਆਂ ਗਾਵਾਂ।
ਹਾਂਜੀ ਹਾਂਜੀ, ਲਓ ਜੀ,
ਠੀਕ ਆ, ਲਿਆਓ ਵੀ ਖੋਲ ਲਓ ਫਿਰ। ਇਹ ਦੰਦੋਂ ਕਿਸ ਤਰ੍ਹਾਂ ਚ?
ਖੀਰੀ ਹੈ ਜੀ।
ਇਹ ਵੀ ਖੀਰੀ ਆ।
ਦੰਦ ਫੜਾਉਣ ਤੋਂ ਨਾ ਥੋੜਾ ਡਰਦੀਆਂ ਵਾ, ਕੋਈ ਵੀਰ ਆਣ ਕੇ ਚਲੋ ਵੇਖ ਕੇ ਲੈ।
ਡਰਦੀਆਂ ਉਹ ਪਤਾ ਕੀ ਇਹ ਧਲਿਆਰੀਆਂ ਪਾਈਆਂ ਸੀ ਇਹਨਾਂ ਨੂੰ ਗਲਾਂ ਦੇ ਵਿੱਚ, ਉਦਾਂ ਛੱਡੀਆਂ ਸੀ।
ਹਾਂਜੀ ਹਾਂਜੀ, ਆਹ ਦੇਖ ਸਕਦੇ ਜੇ,
ਇਹ ਵੀ ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਰੰਗ ਰੂਪ ਬਹੁਤ
ਬੜੀ ਸੋਹਣੀ ਵੈੜ ਹੈ ਇਹ ਵੀ।
ਬਹੁਤ ਵਾਲੀ ਆ।
ਵਧੀਆ, ਜਾਤ ਪਾਤ ਬਹੁਤ ਆ।
ਬਸ ਇਹ ਆ ਵੀ ਹੁਣ ਗਾੜੀ ਏ ਆਈ ਦੇ ਬਿਲਕੁਲ ਹੁਣ ਲਾਇਕ ਹੋਈਆਂ ਵਾ ਇਹ ਵਾਲੀਆਂ।
ਥੋੜੇ ਸਾਂਭਣ ਵਾਲੀਆਂ ਵੱਛੀਆਂ
ਹਾਂ ਹਾਂ ਬਸ ਇਹ ਸਾਂਭਣ ਵਾਲੀਆਂ ਵੱਛੀਆਂ ਨੇ।
ਹਾਂਜੀ,
ਇੱਕ ਤੁਹਾਨੂੰ ਪਤਾ
ਜਨਵਰੀ ਜੀ ਇਹੀ ਹੋ
ਚਾਰ ਹੀ ਥਣ ਆ ਜਿਹੜੇ ਜਨਵਰੀ ਤੱਕ ਏ ਆਈ ਜਿਹੜੀ ਇਹਨਾਂ ਦੀ ਜ਼ਿਆਦਾਤਰ ਮੋਸਟਲੀ ਵੱਛੀਆਂ ਦੀ ਹੋ ਹੀ ਜਾਣੀ ਆ।
ਸਭ ਦੱਸੋ ਮੁੱਲ ਜੀ ਇਹਦਾ।
ਤੇ ਥਣ ਵੀ ਇਹਨਾਂ ਦੇ ਪੂਰੇ ਐ ਵਧੀਆ, ਚਾਰ ਚਾਰ ਥਣ ਹੋਣਗੇ। ਜਿਹੜੀ ਵੱਛੀ ਵੀ ਆਪਣੇ ਕੋਲ ਲਓਗੇ ਬਿਲਕੁਲ ਚਾਰ ਥਣ ਹੋਣਗੇ, ਕੋਈ ਛਾਂਗ ਨਹੀਂ ਹੋਊਗੀ ਨਾਲ।
ਆਹ ਦੇਖ ਸਕਦੇ। ਠੀਕ ਆ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਜੇ
ਇਹ ਇਹ ਵੀ ਪੈਂਤੀ ਚਾਲੀ ਕਿਲੋ ਲੀਟਰ ਦੀ ਜਿਹੜੀ ਇਹਦੀ ਮਾਂ ਸੀ ਉਹਨੇ ਦੁੱਧ ਦਿੱਤਾ ਵਾ।
ਚੰਗੀਆਂ ਗਾਈਆਂ ਤੀਹ ਤੋਂ ਪਲੱਸ ਲੈਣੇ
ਚੰਗੀਆਂ ਮਤਲਬ ਚੰਗੇ ਚੰਗੇ ਬ- ਵੱਡੀਆਂ ਗਾਵਾਂ ਦੀਆਂ ਧੀਆਂ ਏ।
ਤੇ ਮੁੱਲ ਇਹਦਾ?
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਈਆ।
ਸੋਲਾਂ ਹਜ਼ਾਰ।
ਹਾਂਜੀ,
ਕਰਨਾ ਅਰਸ਼ਵੀਰ ਜੀ ਘੁੰਮਣ ਬਾਰਾਂ ਹਜ਼ਾਰ, ਜਾਣ ਦੋ ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਰੁਪਏ ਦੀ ਭਾਜੀ ਵੀ ਦੇ ਦੇਣੀ ਆ ਬਸ, ਕਿੰਨੀ ਵਿਹਲਾ ਕਰਨਾ ਟਾਈਮ ਨਾਲ, ਫਿਰ ਬੰਦਾ ਫੇਰ
ਚਲੋ
ਟਾਈਮ ਦਾ ਵਿਹਲਾ ਕਰ ਦੇਣਾਗੇ।
ਗੇਜਾ ਪੈਂਦਾ ਵੀਡੀਓ ਦਾ।
ਆਹ ਵੱਛੀ ਆ, ਇਹਦਾ ਵੀ ਕੱਦ ਵਜਨ ਫੁੱਲ ਆ।
ਕੱਦ ਇਹਦਾ ਸਾਰੀਆਂ ਨਾਲੋਂ ਉੱਚਾ ਹਨਾ।
ਹਾਂਜੀ, ਤੇ ਇਹ ਵੀ ਵੱਛੀ
ਠੀਕ ਆ।
ਸ਼ੁਭ ਤੋਰੀ ਆ ਭਾਜੀ।
ਇਹ ਦੰਦੋਂ ਕਿਸ ਤਰ੍ਹਾਂ ਜੇ?
ਦੋਂਦੀ ਲੈ ਦੋਂਦੀ ਦੇ ਭੰਨਣ ਦੀ ਆ,
ਦੋ ਦੋਂਦੀ ਮੰਨ ਕੇ ਲੈ ਲੈ ਯਾਰ ਕੋਈ ਵੀਰ ਜੀ,
ਇਹ
ਦੋਂਦੀ ਮੰਨ ਕੇ ਲੈ ਲੈ, ਸਿਰਫ ਹੁਣ ਬਣਨ ਦੇ ਲਾਇਕ ਹੋਈ ਆ।
ਗਲਤ ਗੱਲ ਨਹੀਂ ਨਿਕਲਦੀ।
ਦੋਂਦੀ ਜਿਹੜੀ ਹੋਣ ਦੀ ਆ ਤੇ ਦੋਂਦੀ ਕੋਈ ਮੰਨ ਲੈ।
ਇਹ ਦੋਂਦੀ ਹੋਊਗੀ, ਚੌਗੀ ਨਹੀਂ ਨਿਕਲਦੀ।
ਬਾਕੀ ਰੰਗ ਰੂਪ ਕਲਰ ਕੁਆਲਿਟੀ ਬਹੁਤ ਵਧੀਆ।
ਆਹ ਦੇਖ ਸਕਦੇ ਜੇ, ਇੱਥੋਂ ਤੰਦਰੁਸਤੀ ਦਾ ਪਤਾ ਲੱਗਦਾ ਜਿਹੜਾ ਇਹਨਾਂ ਦਾ।
ਧਿਆਈਆਂ ਮਿੰਦਾ ਪਰ ਹੁਣੇ ਡਾਇਆ।
ਲੈ ਜਾ ਲੈ ਜਾ ਵੀਰ ਜੀ ਬੰਦ। ਆਹ ਦੇਖ ਸਕਦੇ, ਇੱਥੋਂ ਵੱਛੀਆਂ ਦੀ ਤੰਦਰੁਸਤੀ ਦਾ ਪਤਾ ਲੱਗਦਾ ਹੈ ਪੂਰਾ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਰਾਮ ਨਾਲ ਆਰਾਮ ਨਾਲ। ਪੂਰੇ ਪੂਰੇ ਹੋਰ ਟਾਈਟ ਕਰਦੀ
ਖੁੱਲੀਆਂ ਖਲੀਆਂ ਰਹੀਆਂ ਮਸਤ ਬਣਾ।
ਖੁੱਲੀਆਂ ਰਹਿੰਦੀਆਂ ਵਾ।
ਸ਼ੰਭੂ, ਟਾਈਟ ਕਰਦੇ ਟਾਈਟ ਕਰਦੇ।
ਆਹ ਦੇਖ ਸਕਦੇ, ਆ ਫੜਿਆ ਪੂਛ ਫੜਿਆ ਇਹਦੇ।
ਬਾਕੀ ਝੋਲੀ ਝਾਲੀ ਬੜੀ ਇੱਕ ਨੰਬਰ ਹੋਊਗੀ, ਝੋਲੀ ਝਾਲੀ ਬਹੁਤ ਵਧੀਆ।
ਚਾਰੇ ਥਣ ਕੱਲੇ ਕੱਲੇ ਵੱਖਰੇ ਵੱਖਰੇ, ਦੂਰ ਦੂਰ ਜਿਹੜੇ ਚਾਰੇ ਥਣ ਲੱਗੇ।
ਦੇਖੋ ਦੇਖੋ ਥਣ ਐ ਪੂਰੇ ਕੁਆਲਿਟੀ ਵਾਲੇ ਆ।
ਤੇ ਇਹਦਾ ਫਿਰ ਮੁੱਲ
ਇਹ ਵੱਛੀ ਦੇ ਦਾਂਗੇ ਤੁਹਾਨੂੰ ਜੀ ਬਾਈ ਹਜ਼ਾਰ ਦੀ, ਮਾਨਤਾ ਨਾਲ ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਉਹ ਵੀ ਭਾਜੀ ਸੋਲਾਂ
ਵੀਹ ਹਜ਼ਾਰ ਦੀ।
ਹੋਰ ਹਜ਼ਾਰ ਤੁਹਾਡਾ।
ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਅੱਛਾ, ਇਹ ਵੀ ਸੋਲਾਂ ਦੀ।
ਹਾਂ, ਸੋਲਾਂ ਹਜ਼ਾਰ ਰੁਪਏ।
ਅਰਸ਼ ਵੀਰ ਜੀ ਨੇ ਸਾਰੀਆਂ ਅੱਜ ਇੱਕੇ ਵਾਰੀ ਵੇਚਣੀਆਂ
ਚਲੋ ਇਹ ਭਤੀਜਾ ਵਾ, ਭਤੀਜਾ ਵਾ,
ਨਹੀਂ ਨਹੀਂ, ਬਿਲਕੁਲ ਲੈਣ
ਯਾਦ ਆ।
ਜੋ ਕਹਿੰਦਾ ਕੋਈ ਗੱਲ ਨਹੀਂ,
ਦੇ ਨਹੀਂ।
ਅੱਛਾ, ਇਹ ਤੁਹਾਡੇ ਭਤੀਜਾ ਆ ਹਨਾ।
ਸੱਚ ਆ ਜੋ ਵੀ ਕਹਿੰਦਾ। ਠੀਕ ਹੈ ਜੀ। ਆਹ ਬੱਚਾ ਖੀਰਾ ਜੇ।
ਠੀਕ, ਇਹ ਖੀਰੀਆਂ ਹੋਈਆਂ ਗਾੜੀ ਸਾਰੀਆਂ।
ਹਾਂਜੀ, ਪਲੀ ਪੁਲੀ ਚੰਗੀ ਆ, ਸੋਹਣੀ ਆ ਵੱਛੀ।
ਇਹ ਤਿੰਨੇ ਵਿਖਾ ਦਿਓ, ਆਹ ਦੋਵੇਂ ਇਕੱਠੀਆਂ ਵਿਖਾ ਦਿਓ, ਇਕੱਠੀਆਂ ਦਾ ਹੀ ਕਰ ਦਾਂਗੇ ਰੇਟ।
ਤੋਰੋ ਫਿਰ ਇਹਨਾਂ
ਉਹ ਸ਼ੰਭੂ ਫੜ, ਇਕੱਠੀਆਂ ਦਾ ਹੀ
ਆਹੋ,
ਆ ਆ ਲੈ ਆ ਲੈ।
ਕਰ ਦਾਂਗੇ।
ਇਕੱਠੀਆਂ ਫੇਰ ਉਹ ਡਰਦੀਆਂ ਵੀ ਨਹੀਂ।
ਹਾਂਜੀ,
ਹਾਂ,
ਲੈ ਆ।
ਵੱਛੀਆਂ ਦੀ ਕੁਆਲਿਟੀ ਬਹੁਤ ਵਧੀਆ ਵਾ।
ਇਹ ਦੋਵੇਂ ਅੱਠ ਅੱਠ ਨੌ ਨੌ ਮਹੀਨੇ ਦੇ ਬੱਚੇ ਹੀ ਆ।
ਅੱਠ ਅੱਠ ਨੌ ਨੌ ਸਾਲ ਤੋਂ ਅੰਦਰ ਹੀ ਆ ਦੋਵੇਂ।
ਇਹਦੇ ਪੱਠੇ ਆ।
ਅੱਠ ਅੱਠ।
ਚਾਚਾ ਮਾੜਾ ਜਿਹਾ ਖਿੱਚ ਦੇ ਬੱਚੇ ਦੀ ਪਾਉ।
ਆਹ ਵੇਖ ਕੇ ਡਿਜ਼ਾਈਨ ਗੋਲ ਕਿੱਡੀ ਆ।
ਹਾਂ
ਲੈ ਜਾਓ ਲੈ ਜਾਓ।
ਇਹ ਛੇ ਮਹੀਨੇ ਦੀ ਹੋਣੀ ਆ।
ਇਹ ਜਿਹੜੀਆਂ ਆਮ ਆਪਣੇ ਘਰਾਂ ਚੋਂ ਆਈਆਂ ਵਾ।
ਹਾਂਜੀ ਹਾਂਜੀ ਹਾਂ ਜੀ।
ਲੈ ਜਾਓ ਲੈ ਜਾਓ।
ਇਹ ਤੁਹਾਨੂੰ ਪਤਾ ਨਵਾਈ ਧਵਾਈ ਵੀ ਤੁਹਾਨੂੰ ਪਤਾ ਜਿਹੜੇ ਹਿਸਾਬ ਨਾਲ ਹੁੰਦੀ ਆ।
ਟਾਈਮ ਹੁਣ ਸ਼ਾਮ ਦਾ ਹੋ ਗਿਆ ਵਾ ਤੇ ਤਾਂ ਕਰਕੇ ਥੋੜੇ ਵਾਲ ਜੀ ਇਹਨਾਂ ਨੇ ਚੁੱਕ ਲਏ ਆ।
ਕਰਦੇ ਮੁੱਲ ਹੈਪੀ ਦਵਾਂ ਦਾ
ਕਰ ਦੋ ਇਹਨਾਂ ਦਾ ਮੁੱਲ ਫਿਰ ਜੋੜੇ ਦਾ ਹੀ।
ਇਹ ਦੋਵੇਂ ਬੱਚੇ ਖੀਰੇ ਆ ਜੀ, ਦੋਵਾਂ ਦਾ ਮੁੱਲ ਅਠਾਰਾਂ
ਹਾਂਜੀ,
ਕੀੜੇ ਸੱਟ ਕੇ ਜੋ ਮੁੜ ਕੇ
ਹਜ਼ਾਰ ਰੁਪਈਆ ਜੀ, ਅਠਾਰਾਂ ਹਜ਼ਾਰ।
ਦੋਵਾਂ ਦਾ ਹੀ ਅਠਾਰਾਂ ਹਜ਼ਾਰ,
ਭਾਜੀ ਇਹ ਵੀ ਚੌਦਾਂ ਹਜ਼ਾਰ ਰੁਪਏ ਦੀਆਂ ਮੱਛੀਆਂ, ਜਿਹੜਾ ਮਰਜ਼ੀ ਮਤਲਬ ਘੱਟ ਵੱਧ ਨਹੀਂ ਹੋਣਾ, ਚੌਦਾਂ ਹਜ਼ਾਰ ਰੁਪਏ ਦੀਆਂ।
ਚੌਦਾਂ ਹਜ਼ਾਰ ਫਿਕਸ ਰੇਟ ਜੋੜੇ ਦਾ ਹੀ।
ਚਲੋ ਉਹ ਵੇਖ ਲਓ, ਸ਼ੋਰ ਨਾਲੋਂ ਨਾਲ ਕਰੀ ਜਾਂਦਾ ਜੀ।
ਸਾਰਾ ਕੁ ਮਤਲਬ ਸੌਦੇ 'ਚ।
ਆ ਬਾਈ ਜਿਆਦਾ ਕਸਾਈ ਵਾਲਾ ਬੰਦਾ ਨਾ ਫੋਨ ਲਾਵੇ ਇਹਨੂੰ ਵੀਰ
ਬਾਕੀ
ਠੀਕ ਆ।
ਨੂੰ।
ਬਾਕੀ ਬੱਚੇ ਵੇਖ ਲਓ ਕਿੱਦਾਂ ਦੇ ਆ।
ਇੱਕ ਉਹ ਪਿਓਰ ਸਾਹੀਵਾਲ ਵੱਛੀ ਆ।
ਬਾਕੀ ਸੋਹਣੀ ਆ ਵੱਛੀ।
ਇੱਕ ਉਹ
ਇੱਕ ਸਾਹੀਵਾਲ ਵੱਛੀ ਵੀ
ਹਾਂ,
ਉਹ ਖੀਰੀ ਬੱਚੇ ਆ, ਬਹੁਤ ਵਧੀਆ
ਤੁਹਾਨੂੰ ਵਿਖਾਉਣੀ ਆ। ਆ ਜੋੜਾ ਹੀ ਜਿਹੜਾ ਵਾ।
ਜੇ ਵੱਛੀਆਂ ਇੱਕ ਦੋ ਤਿੰਨੇ ਕੋ ਲਊ ਨਾ, ਵੀਹ ਹਜ਼ਾਰ ਰੁਪਏ ਤਿੰਨੇ ਮਿਲ ਜਾਣਗੀਆਂ।
ਅੱਛਾ, ਤਿੰਨੇ ਵੀ।
ਜੇ ਕੱਲੀ ਜਿਹੜੀ ਮੈਂ ਲੈਣੀ ਆ ਤੇ ਉਹ ਸੱਤ ਹਜ਼ਾਰ ਰੁਪਏ ਦੀ ਵੱਛੀ।
ਅੱਛਾ, ਉਹ ਕੱਲੀ ਸੱਤ ਹਜ਼ਾਰ ਦੀ ਆ ਤੇ
ਹਾਂ, ਤਿੰਨੇ ਕੋ ਲੈਣੀਆਂ ਤੇ ਵੀਹ ਹਜ਼ਾਰ ਰੁਪਏ ਦੀਆਂ ਵੱਛੀਆਂ ਲੈ ਲੂਗਾ।
ਆ, ਪੂਰੀ ਕੁਆਲਿਟੀ ਵਾਲੀ ਵੱਛੀ ਆ।
ਤਿੰਨੇ ਜਿਹੜੀ ਇਹ ਵੀ ਪੂਰੀ ਕੁਆਲਿਟੀ ਵਾਲੀ।
ਝੋਲੀ ਵੇਖੋ ਥੱਲੇ ਦੇ, ਝੋਲੀ ਇੰਨੀ
ਹੁਣੇ ਝੋਲੀ ਵੀ ਤੁਹਾਨੂੰ ਇਹਦੇ ਤੇ।
ਮਤਲਬ ਦੋਵਾਂ ਦਾ ਆਪਾਂ ਚੌਦਾਂ ਹਜ਼ਾਰ ਪਾਇਆ ਨਾ, ਤੇ ਤਿੰਨੇ ਕਿਸੇ ਨੇ ਲੈਣੀਆਂ ਤੇ ਵੀਹ ਹਜ਼ਾਰ ਰੁਪਏ ਦੀਆਂ ਮਿਲ ਜਾਣਗੀਆਂ।
ਹਾਂਜੀ, ਠੀਕ ਹੈ ਜੀ।
ਬਾਕੀ ਪਿਓਰ ਸਾਹੀਵਾਲ ਆ,
ਪਿਓਰ ਸਾਹੀਵਾਲ।
ਠੀਕ ਹੈ ਜੀ,
ਖੀਰੀ ਆ ਪਿਓਰ।
ਬਾਕੀ ਥੱਲੇ ਝੋਲੀ ਵੇਖਿਓ।
ਕੋਈ ਨਹੀਂ, ਉੱਥੇ ਜਾ ਕੇ ਬੰਨ ਕੇ ਦਿਖਾਇਆ, ਪਹਿਲਾਂ ਲੈ ਜਾ।
ਹਾਂਜੀ ਹਾਂਜੀ, ਕੋਈ ਨੀ। ਬਹੁਤ ਵਧੀਆ ਬੱਚਾ ਵਾ, ਠੰਡਾ, ਪਰ ਏਦਾਂ ਏਦਾਂ ਬਈ ਉਹ ਕਹਿੰਦੀ ਕੱਖ ਨਹੀਂ।
ਉਸ ਤਰ੍ਹਾਂ ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ। ਇਹ ਤੇ ਹੈਗੀ ਵੀ ਕਿਸੇ ਨੇ ਘਰ ਦੀ
ਇੱਧਰ ਲਿਆਓ, ਇੱਧਰ ਲਿਆਓ ਮਾੜਾ
ਘਰ
ਸਾਹੀਵਾਲ ਬਰੀਡ।
ਆ।
ਦੀ ਘਰ ਦੀ ਸਾਈ ਆ।
ਕੋਈ ਨਹੀਂ, ਉੱਥੇ ਬੰਨ ਲਓ, ਫਿਰ ਦਿਖਾਉਨੇ।
ਆ ਜਾ।
ਕੋਈ ਨਹੀਂ, ਇਹਨਾਂ ਨੂੰ ਚੁਸਤ ਕਰਦਾ ਏ।
ਆਹੋ, ਕੁਰਤੀ ਜਾਈਦੀਆਂ।
ਐਕਟਿਵ ਰਹਿੰਦੀਆਂ ਇਸ ਤਰ੍ਹਾਂ ਢਿੱਲੀ ਜਿਹੀ ਨਹੀਂ ਰਹਿੰਦੀ।
ਝੋਲੀ ਇੱਕ ਵਾਰੀ ਇਹਦੀ ਤੁਹਾਨੂੰ ਦਿਖਾਉਨੇ, ਜਿੱਦਾਂ ਗੱਭਣ ਹੁੰਦੀ ਹੈ। ਇਹ ਵੀ ਖੀਰੀ ਜੇ ਉਸ ਤਰ੍ਹਾਂ,
ਖੀਰੀ ਖੀਰੀ ਖੀਰੀ, ਪਿਓਰ ਖੀਰਾ
ਖੀਰੀ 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 ਕਨਫਰਮ ਖੀਰੀ ਆ।
ਬਸ ਇੱਕੋ ਹੀ ਵੈੜ ਦੋ ਦੰਦ ਆ, ਬਾਕੀ ਸਾਰੀਆਂ ਖੀਰੀਆਂ ਵਾ।
ਬੱਚਾ ਵਾ।
ਇਹ ਵੀਹ ਹਜ਼ਾਰ ਦੇ ਬਾਈ ਤਿੰਨੇ ਕਰਦੀਆਂ, ਠੀਕ ਹੈ ਨਾ?
ਵੀਹ ਹਜ਼ਾਰ ਦੀਆਂ ਤਿੰਨੇ ਹੀ ਤੇ ਕੱਲੀ ਸੱਤ ਸੱਤ ਹਜ਼ਾਰ ਦੇ, ਕੱਲੀ ਸੱਤ ਸੱਤ ਹਜ਼ਾਰ ਦੀ ਤੇ ਤਿੰਨੇ ਵੀਹ ਹਜ਼ਾਰ ਦੀਆਂ।
ਹਾਂ, ਸੱਤ ਸੱਤ ਹਜ਼ਾਰ ਜਿਹੜੀ ਮਰਜ਼ੀ ਲੈ ਲੈ ਬਸ।
ਬਾਕੀ ਇਹਨਾਂ ਦੇ ਵੀ ਮੁੱਲ ਆਪਾਂ ਤੁਹਾਨੂੰ ਦੱਸਦੇ ਆ, ਤੇ ਬਾਕੀ ਇੱਥੇ ਆਓ ਤੇ ਆਪਣੇ ਵੇਖ ਚਾਖ ਕੇ।
ਰੇਟ ਬਿਲਕੁਲ ਜਾਇਜ਼ ਜਿਹੇ ਪਏ ਆ।
ਬਿਲਕੁਲ ਜਾਇਜ਼ ਰੇਟ ਪਾਏ ਆ, ਚੰਗੀਆਂ ਮਾਵਾਂ ਦੀਆਂ ਧੀਆਂ ਵਾ।
ਠੀਕ।